ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਮਿਹਰ ਕਰਦੇ ਨੇ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ ਪੁਛਹੁ ਬਿਬੇਕੀਆ ਜਾਏ। ਅਨੇਕ ਜੂਨੀ ਭਰਮਿ ਆਵੈ ਵਿਣ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰ ਸ਼ਬਦ ਸੁਣਾਏ, ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ ਵਿਣ ਸਤਿਗੁਰ ਮੁਕਤ ਨਾ ਪਾਏ। ਧਰਮ ਦੀ ਦੁਨੀਆ ਵਿੱਚ ਮੁਕਤੀ ਦਾ ਬਹੁਤ ਵੱਡਾ ਕੰਸੈਪਟ ਆ। ਧਾਰਮਿਕ ਤੌਰ ਤੇ ਧਰਮ ਦੇ ਦਾਅਵੇਦਾਰਾਂ ਦੁਨੀਆ ਨੂੰ ਕੁਝ ਗੱਲਾਂ ਇੱਦਾਂ ਦੀਆਂ ਵੀ ਆਖੀਆਂ, ਇੱਦਾਂ ਦੀਆਂ ਵੀ ਕਹੀਆਂ, ਜਿਨ੍ਹਾਂ ਦੇ ਨਾਲ ਉਹ ਧਰਮ ਧਰਮ ਨਾ ਰਹਿ ਗਿਆ ਬਲਕਿ ਭਰਮ ਬਣ ਗਿਆ। ਔਰ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜਦੋਂ ਉਹਨਾਂ ਧਾਰਮਿਕ ਬੰਦਿਆਂ ਵੱਲ ਵੇਖਿਆ ਤੇ ਹਜ਼ੂਰ ਬਾਬਾ ਜੀ ਕਹਿੰਦੇ ਨੇ, ਕਾਦੀ ਕੂੜ ਬੋਲ ਮਲ ਖਾਏ। ਕਾਜ਼ੀ ਉਂਝ ਧਾਰਮਿਕ ਬਿਰਤੀ ਦੀ ਗੱਲ ਹੈ, ਇਸਲਾਮ ਦੇ ਵਿੱਚ ਕਾਜ਼ੀ ਦਾ ਬੜਾ ਵੱਡਾ ਰੁਤਬਾ ਹੈ, ਪਰ ਕਹਿੰਦੇ ਨੇ ਉਹ ਕਾਹਦਾ ਕਾਜ਼ੀ ਜਿਹੜਾ ਕੂੜ ਬੋਲ ਕੇ, ਝੂਠ ਬੋਲ ਕੇ ਔਰ ਬੋਲਿਆ ਧਰਮ ਦੇ ਨਾਂ ਤੇ ਜਾ ਰਿਹਾ ਹੋਵੇ। ਮਲ ਖਾਏ, ਮਹਾਰਾਜ ਕਹਿੰਦੇ ਮੈਲ ਖਾ ਰਿਹਾ। ਬ੍ਰਾਹਮਣ ਨਹਾਵੈ ਜੀਆਂ ਘਾਏ। ਘਾਏ ਹੁੰਦਾ ਕਿਸੇ ਦਾ ਘਾਤ ਕਰਨਾ, ਸ਼ਿਕਾਰ ਕਰਨਾ। ਬ੍ਰਾਹਮਣ ਘਾਤ ਕਰਦਾ ਪਿਆ, ਸ਼ਿਕਾਰ ਕਰਦਾ ਪਿਆ। ਜੋਗੀ ਜੁਗਤ ਨਾ ਜਾਣੈ ਅੰਧ। ਅੰਨ੍ਹਾ ਜੋਗੀ ਹੈ ਔਰ ਜੁਗਤੀ ਖੁਦ ਨਹੀਂ ਜਾਣਦਾ। ਔਰ ਤਿੰਨੇ ਬੰਦੇ ਦੁਨੀਆ ਨੂੰ ਧਰਮ ਵੰਡਣ ਲਈ ਤੁਰੇ। ਔਰ ਬਾਬਾ ਮਹਾਰਾਜ ਕਹਿੰਦੇ ਤੀਨੇ ਉਜਾੜੇ ਕਾ ਬੰਦ, ਤਿੰਨੇ ਉਜਾੜਦੇ ਪਏ ਆ। ਇਹ ਅੰਦਾਜ਼ਾ ਲਾਇਓ, ਬਨਾਰਸ ਦੀ ਧਰਤੀ ਤੇ ਜਾਂ ਇਲਾਹਾਬਾਦ ਦਾ ਅਹਮ ਜ਼ਿਕਰ ਆਏਗਾ, ਬ੍ਰਾਹਮਣਾਂ ਨੇ, ਪੰਡਿਆਂ ਨੇ ਆਰਾ ਰੱਖਿਆ ਹੋਇਆ ਔਰ ਇਹ ਵਿਚਾਰ ਦੁਨੀਆ ਦੇ ਸਾਹਮਣੇ ਰੱਖੀ ਬਈ ਜਿਹੜਾ ਬੰਦਾ ਜਿਉਂਦੇ ਜੀ ਸਾਰਾ ਕੁਝ ਆਪਣਾ ਦਾਨ ਕਰਕੇ ਬ੍ਰਾਹਮਣ ਨੂੰ, ਪੰਡਤ ਨੂੰ, ਬਕਾਇਦਾ ਘਰ, ਧਨ, ਮਾਲ, ਅਸਬਾਬ ਸਭ ਕੁਝ ਦਾਨ ਕਰਕੇ ਤੇ ਆਪਣੇ ਆਪ ਨੂੰ ਜਿਉਂਦੇ ਜੀ ਆਰੇ ਨਾਲ ਚਿਰਵਾ ਲਏ, ਉਹ ਮੁਕਤ ਹੋ ਜਾਏਗਾ, ਉਹ ਸਵਰਗਾਂ ਨੂੰ ਚਲਿਆ ਜਾਏਗਾ।
ਔਰ ਲੋਕਾਈ ਦੀ ਇੱਦਾਂ ਲੁੱਟ ਹੁੰਦੀ। ਔਰ ਦੁਨੀਆ ਜਿਹੜੀ ਮਹਾਰਾਜ ਦੇ ਬਚਨ ਪੜ੍ਹੋ ਜਾਂ ਭਾਈ ਗੁਰਦਾਸ ਜੀ ਦੀ ਜਦੋਂ ਗੱਲ ਪੜ੍ਹਦੇ ਹੋ, ਕਹਿੰਦੇ ਅੰਧੀ ਰਈਅਤ, ਧੰਨ ਗੁਰੂ ਨਾਨਕ ਸਾਹਿਬ ਦਾ ਬੋਲਿਆ, ਅੰਧੀ ਰਈਅਤ ਗਿਆਨ ਵਿਹੂਣੀ ਭਾਏ ਭਰੇ ਮੁਰਦਾਰ। ਵੀ ਜਿਹੜੀ ਲੋਕਾਈ ਆ, ਰਿਆਇਆ ਆ, ਕਾਇਨਾਤ ਆ, ਲੋਕ ਆ, ਉਹ ਅੰਨ੍ਹੇ ਆ, ਕਾਰਨ ਗਿਆਨ ਵਿਹੂਣੀ, ਗਿਆਨ ਹੈ ਨਹੀਂ, ਜੋ ਕਿਸੇ ਨੇ ਕਿਹਾ ਉਹਨੂੰ ਮੰਨ ਲਿਆ। ਇੰਜ ਗੱਲ ਮੁਕਤੀ ਦੀ ਚੱਲੀ ਔਰ ਸੱਚੇ ਪਾਤਸ਼ਾਹ ਦੇ ਘਰ ਨੇ ਆਖਿਆ ਵੀ ਮੁਕਤੀ ਕੀ ਹੈ? ਮਰਨ ਤੋਂ ਬਾਅਦ ਤੇ ਵੇਖੋ ਇੱਕ ਗੱਲ ਯਾਦ ਰਹੇ, ਸਾਹਿਬ ਨੇ ਬੜੀ ਠੋਕ ਵਜਾ ਕੇ ਗੱਲ ਕੀ, ਭਾਵੇਂ ਆਮ ਤੌਰ ਤੇ ਸਾਡੇ ਕੀਰਤਨੀਏ ਵੀਰ ਨਾ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਤੇ ਆਮ ਇਹ ਸ਼ਬਦ ਪੜ੍ਹਿਆ ਜਾਂਦਾ, ਕਹਿਤ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ। ਪਰ ਧਿਆਨ ਦਿਓ ਵੀ ਇਹ ਮਰਨ ਤੋਂ ਬਾਅਦ ਪੜ੍ਹਿਆ ਜਾਣ ਵਾਲਾ ਸ਼ਬਦ ਨਹੀਂ ਹੈ। ਤੁਸੀਂ ਇਹਦੇ ਅਰਥ ਪੜ੍ਹੋਗੇ ਨਾ, ਅਰਥ ਇਹ ਹੈ ਵੀ ਮਹਾਰਾਜ ਜੀਂਦੇ ਜੀ ਖੇਤ ਹੀ ਕਰੋ ਨਬੇਰਾ, ਜੀਂਦੇ ਜੀ ਇਹ ਜ਼ਿੰਦਗੀ, ਇਹ ਜੀਵਨ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ। ਭਗਤ ਜੀ ਕਹਿੰਦੇ ਆ ਮੂਏ ਹੋਏ ਜੋ ਮੁਕਤ ਦੇਓਗੇ, ਮਰਨ ਤੋਂ ਬਾਅਦ ਜੇ ਮੁਕਤੀ ਮਿਲੀ ਤੇ ਮੁਕਤ ਨਾ ਜਾਣੈ ਕੋਇਲਾ, ਫਿਰ ਕਿਸੇ ਨੂੰ ਕੀ ਪਤਾ ਲੱਗਣਾ ਵੀ ਜਿਹੜਾ ਮਰ ਗਿਆ ਉਹ ਮੁਕਤ ਹੋਇਆ ਕਿ ਨਹੀਂ ਹੋਇਆ। ਇਸ ਲਈ ਮਹਾਰਾਜ ਕਹਿੰਦੇ ਮੁਕਤੀ ਉਹ ਹੈ ਜਿਹੜੀ ਜੀਂਦੇ ਜੀ ਮਿਲ ਜਾਏ। ਤੇ ਮੁਕਤ ਕਿਹਦੇ ਤੋਂ ਹੋਣਾ? ਭੈੜੀਆਂ ਆਦਤਾਂ ਤੋਂ, ਮੰਦੇ ਕਰਮਾਂ ਤੋਂ, ਜਿਹੜੇ ਫੋਕਟ ਕਰਮ ਆ, ਜਿਹੜੇ ਸਾਡੀ ਜ਼ਿੰਦਗੀ ਨੂੰ, ਜੀਵਨ ਨੂੰ ਲੁੱਟਦੇ ਪਏ ਆ। ਕਿਉਂਕਿ ਅੰਦਰ ਦਾ ਸਫ਼ਰ ਜਿਹੜਾ ਆ ਉਹ ਤੇ ਨਿਰੰਕਾਰ ਦੇ ਚਰਨਾਂ ਨਾਲ ਜੁੜਨ ਦੀ ਗੱਲ ਆ ਨਾ। ਤੇ ਮਹਾਰਾਜ ਕਹਿੰਦੇ ਨੇ ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਇ ਨਾ ਸੁਣੈ ਪੁਕਾਰਾ। ਅੰਦਰੋਂ ਇੰਨਾ ਕੁ ਲੁੱਟਦੇ ਆ ਤੇ ਮੁਕਤ ਤੇ ਹੋਇਆ ਹੀ ਨਹੀਂ ਜਾ ਰਿਹਾ। ਗੁਰਪੁਰਵਾਸੀ ਗਿਆਨੀ ਸੰਤ ਸਿੰਘ ਜੀ ਮਸਕੀਨ ਇੱਕ ਬੜੀ ਪਿਆਰੀ ਗੱਲ ਆਖਿਆ ਕਰਦੇ ਸਨ ਮੁਕਤੀ ਦੇ ਬਾਬਤ। ਮੈਂ ਛੋਟੇ ਜਿਹੇ ਬੋਲ ਕਵਾਂ, ਤੁਹਾਡੇ ਮੇਰੇ ਸਾਡੇ ਦੁਨੀਆ 'ਚ ਵਸਣ ਵਾਲੇ ਬੰਦਿਆਂ ਦੇ ਨਾ ਫੁਰਨੇ, ਫੁਰਨਾ ਕਹਿ ਲਓ, ਖਿਆਲ ਕਹਿ ਲਓ, ਥਾਟ ਕਹਿ ਲਓ, ਵੇਵਜ਼ ਆ ਸਾਡੀਆਂ। ਕਿਉਂਕਿ ਇਕੱਲਾ ਉਹ ਬੋਲ ਨਹੀਂ ਵੀ ਜਿਹੜਾ ਜ਼ਬਾਨੋਂ ਕਿਹਾ ਜਾ ਰਿਹਾ ਨਾ, ਬੜੇ ਖਿਆਲ ਆ। ਬੰਦਾ ਇਕੱਲਾ ਬੈਠਾ ਆ, ਮਨ ਦੀ ਉਡਾਰੀ ਇਹ ਆ ਨਾ, ਉੱਡ ਉੱਡ ਦਹਿ ਦਿਸ ਜਾਏ, ਖਿਆਲ ਹੀ ਆ। ਔਰ ਗੁਰਪੁਰਵਾਸੀ ਗਿਆਨੀ ਸੰਤ ਸਿੰਘ ਮਸਕੀਨ ਆਖਦੇ ਸਨ ਵੀ ਉਹ ਕਹਿੰਦੇ ਜੇ ਤੇ ਜਿਉਂਦੇ ਜੀ ਫੁਰਨੇ ਜਿਹੜੇ ਉਹ ਮਰ ਜਾਣ ਜਾਂ ਫੁਰਨਿਆਂ ਤੇ ਕੰਟਰੋਲ ਹੋ ਜਾਏ ਤੇ ਬੜੀ ਚੰਗੀ ਗੱਲ ਆ।
ਪਰ ਕਈ ਵਾਰੀ ਕੀ ਹੁੰਦਾ ਵੀ ਸਰੀਰ ਜਿਹੜਾ ਆ ਉਹ ਮੌਤ ਵਾਲੇ ਪਾਸੇ ਨੂੰ ਤੁਰ ਪਿਆ, ਜਾਂ ਇੰਜ ਕਹਿ ਲਓ ਸਰੀਰ ਮਰ ਗਿਆ, ਫੁਰਨੇ ਨਹੀਂ ਮਰੇ। ਔਰ ਜਿਹੜੇ ਫੁਰਨੇ ਆ ਨਾ, ਉਹ ਵਾਰ-ਵਾਰ ਜਨਮ ਦੇ ਰਹੇ ਆ। ਫੁਰਨਿਆਂ ਕਰਕੇ ਹੀ ਅਸਲ 'ਚ ਭਟਕਣਾ ਆ। ਮੈਂ ਛੋਟੀ ਜਿਹੀ ਇੱਕ ਸਾਖੀ ਦੀ ਸਾਂਝ ਪਾਵਾਂ। ਹਜ਼ੂਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਾਇਨਾਤ ਨੂੰ, ਦੁਨੀਆ ਨੂੰ ਤਾਰਨ ਹਿੱਤ ਤੁਰੇ, ਔਰ ਜਿਸ ਵੇਲੇ ਦੁਨੀ ਚੰਦ ਬ੍ਰਹਮ ਭੋਜ ਕਰਦਾ ਨਾ, ਮਹਾਰਾਜ ਪੁੱਛਦੇ ਆ ਵੀ ਬ੍ਰਹਮ ਭੋਜ ਦਾ ਕਾਰਨ? ਕਹਿਣ ਲੱਗਾ ਬਜ਼ੁਰਗਾਂ ਦੇ ਨਿਮਿਤ ਆ। ਜਾਣੀ ਜਾਣ ਹਜ਼ੂਰ ਕਹਿੰਦੇ ਆ ਵੀ ਬਜ਼ੁਰਗ ਤੇ ਤੇਰਾ ਭੁੱਖਾ ਬੈਠਾ। ਉਹ ਕਹਿਣ ਲੱਗਾ ਮਹਾਰਾਜ ਵੀ ਆ ਇੰਨਾ ਸਾਜ਼ੋ ਸਮਾਨ, ਇੰਨਾ ਰਸਦ, ਇੰਨਾ ਲੰਗਰ ਪਾਣੀ ਬਣਾਇਆ, ਤੇ ਕਹਿੰਦੇ ਵੀ ਮੈਨੂੰ ਇਹ ਨਹੀਂ ਪਰ ਇੰਨਾ ਪਤਾ ਵੀ ਤੇਰਾ ਬਜ਼ੁਰਗ ਜਿਹੜਾ ਉਹ ਭੁੱਖਾ ਬੈਠਾ। ਕਿੱਥੇ ਹੈ? ਕਹਿਣ ਲੱਗੇ ਤੇਰੇ ਘਰਾਂ ਦੇ ਨੇੜੇ ਪਿੱਛੇ ਝਾੜੀਆਂ ਜਿਹੜੀਆਂ ਨਾ ਉਹਦੇ ਵਿੱਚ ਵੇਖ ਕੇ ਆ। ਉਹ ਗਿਆ ਤੇ ਕੀ ਵੇਖਦਾ ਵੀ ਇੱਕ ਬਘਿਆੜ ਆ ਤੇ ਬੁੱਢਾ ਬਘਿਆੜ ਤੇ ਭੁੱਖਾ ਬੈਠਾ। ਉਹ ਆ ਕੇ ਕਹਿਣ ਲੱਗਾ ਮਹਾਰਾਜ ਵੀ ਬੈਠਾ ਤੇ ਹੈ ਪਰ ਉਹ ਬਾਪ ਥੋੜਾ, ਉਹ ਤੇ ਬਘਿਆੜ ਆ। ਗੁਰੂ ਨਾਨਕ ਸਾਹਿਬ ਆਂਹਦੇ ਆ ਵੀ ਤੇਰਾ ਬਾਪ ਹੀ ਆ। ਮਹਾਰਾਜ ਇਹ ਕਿਵੇਂ ਹੋ ਸਕਦਾ? ਕਹਿੰਦੇ ਸਰੀਰ ਮਰ ਗਿਆ, ਫੁਰਨੇ ਨਹੀਂ ਮਰੇ। ਜਦੋਂ ਆਖਰੀ ਵੇਲੇ ਸਮਾਂ ਨਜ਼ਦੀਕ ਆਇਆ, ਮਰਨ ਕਿਨਾਰੇ ਪਿਆ, ਹੋਇਆ ਇਹ ਵੀ ਮਰਨ ਵੇਲੇ ਲਾਗੇ ਗੁਆਂਢੀਆਂ ਦੇ ਘਰੇ ਮਾਸ ਰਿੱਝਦਾ, ਮਾਸ ਦੀ ਵਾਸ਼ਨਾ ਸੁਗੰਧੀ ਜਦੋਂ ਆਈ ਨੱਕ ਨੂੰ, ਫੁਰਨੇ ਖਿਆਲ ਉਧਰ ਨੂੰ ਚੱਲ ਪਏ ਵੀ ਮਨਾ ਜਾਂਦਿਆਂ ਕਿਤੇ ਮਿਲ ਜਾਏ। ਪਰ ਉਹ ਫੁਰਨਾ ਪੂਰਾ ਨਹੀਂ ਹੋਇਆ, ਸਰੀਰ ਮਰਿਆ। ਫੁਰਨੇ ਜਿਹੜੇ ਉਹ ਸੱਚੀ ਗੱਲ ਆ ਜੀ, ਫੁਰਨੇ ਹੀ ਵਾਰ-ਵਾਰ ਜਨਮ ਦਿੰਦੇ ਆ। ਜੰਮ ਜੰਮ ਮਰੈ ਮਰੈ ਫਿਰ ਜੰਮੈ। ਮਹਾਰਾਜ ਕਹਿੰਦੇ ਨੇ ਇਹ ਜੰਮਣ ਮਰਨ ਦਾ ਬੰਧਨ ਹੈ ਫੁਰਨਿਆਂ ਦੇ ਅਧੀਨ ਚੱਲਦਾ ਪਿਆ। ਇਸੇ ਲਈ ਭਗਤ ਜੀ ਦਾ ਬਚਨ ਪੜ੍ਹਦੇ ਹੋ ਨਾ, ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਔਤਰੈ। ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ। ਜਿੱਦਾਂ ਜਿੱਦਾਂ ਦੀ ਕਿਸੇ ਦੀ ਸੋਚ ਆ, ਖਿਆਲ ਆ, ਫੁਰਨੇ ਆ, ਮਹਾਰਾਜ ਕਹਿੰਦੇ ਉੱਦਾਂ ਉੱਦਾਂ ਦਾ ਅਗਾਂਹ ਫਿਰ ਜਨਮ ਮਿਲਦਾ ਜਾ ਰਿਹਾ। ਔਰ ਇਹਨਾਂ ਫੁਰਨਿਆਂ ਤੋਂ ਕੋਈ ਮੁਕਤ ਕਰ ਸਕਦਾ, ਜ਼ਿੰਦਗੀ ਨੂੰ ਮੁਕਤੀ ਕੋਈ ਦੇ ਸਕਦਾ ਤੇ ਉਹ ਸਤਿਗੁਰੂ ਹੈ। ਫਿਰ ਬੇਨਤੀ ਕਰਾਂ, ਮੁਕਤੀ ਉਹ ਜਿਹੜੀ ਜਿਉਂਦੇ ਜੀ ਮਿਲ ਜਾਏ। ਇੱਕ ਬਚਨ ਪੜ੍ਹਿਓ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ।
ਗੁਰੂ ਸਾਹਿਬ ਕਹਿੰਦੇ ਨੇ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਜੀਵਨ ਮੁਕਤ ਕਿਹਦਾ ਆ? ਕਿੰਨੇ ਕਮਾਲ ਦੇ ਬਚਨ ਕਹੇ, ਤੈਸਾ ਹਰਖ ਤੈਸਾ ਉਸ ਸੋਗ। ਜਿਹੜੀ ਜ਼ਿੰਦਗੀ ਫੁਰਨਿਆਂ ਤੋਂ ਆਜ਼ਾਦ ਆ। ਹੈ ਤੇ ਬੜਾ ਇਹ ਕਠਿਨ ਰਸਤਾ ਆ, ਸੁਖਾਲਾ ਨਹੀਂ। ਉਸਤਤ ਨਿੰਦਾ ਦੋਊ ਤਿਆਗੈ ਖੋਜੈ ਪਦ ਨਿਰਬਾਨਾ, ਜਨ ਨਾਨਕ ਇਹ ਖੇਲ ਕਠਿਨ ਹੈ। ਹਰ ਬੰਦਾ ਸੰਸਾਰ 'ਚ ਰਹਿੰਦਿਆਂ ਚਾਹੁੰਦਾ ਵੀ ਮੈਨੂੰ ਕੋਈ ਚੰਗੇਰਾ ਤੇ ਕਹੇ ਨਾ, ਚੰਗਾ ਕਹੇ ਚਾਹੇ ਖਿਮਾ ਕਰੇ। ਉਹ ਧਾਰਮਿਕ ਤੌਰ ਤੇ ਵੀ ਖਿਆਲ ਆ, ਅਸੀਂ ਆਮ ਬੋਲ ਬਣਾ ਲਿਆ ਅੰਗਰੇਜ਼ੀ ਦੇ ਵੀ ਫਲਾਣਾ ਐਪਰੀਸ਼ੀਏਟ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹ ਹੈ ਤੇ ਜ਼ਿੰਦਗੀ ਦਾ ਔਗਣ ਆ ਵੀ ਉਸਤਤ ਦੀ ਵਡਿਆਈ ਸੁਣਨ ਦੀ ਭੁੱਖ ਤੇ ਹੈ ਹੀ ਆ ਵੀ ਮੈਨੂੰ ਕੋਈ ਚੰਗਾ ਕਹੇ। ਮਹਾਰਾਜ ਕਹਿੰਦੇ ਆ, ਇਹ ਗੱਲਾਂ ਤੇਰੇ ਅੰਦਰੂਨੀ ਜੀਵਨ ਤੇ ਅਸਰ ਹੀ ਨਾ ਕਰਨ। ਬਚਨ ਆਖਿਆ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ। ਸੰਸਾਰ ਖੁਸ਼ੀ ਦੇ ਵਿੱਚ ਬਹੁਤ ਖੀਵਾ ਹੈ ਤੇ ਜ਼ਿੰਦਗੀ ਵਿੱਚੋਂ ਜਦੋਂ ਕਿਤੇ ਕੋਈ ਖੁੱਸਦਾ, ਕੋਈ ਜਾ ਰਿਹਾ, ਕੋਈ ਘਟਦਾ ਪਿਆ, ਬੜਾ ਬੰਦਾ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਦਾ। ਬਕਾਇਦਾ ਤੁਸੀਂ ਤੱਕਦੇ ਹੋ, ਮਾਤਮ ਪੁਰਸ਼ੀ ਤੇ ਕੋਈ ਜਾਏ ਨਾ, ਕੋਈ ਪ੍ਰਾਣੀ ਚੜ੍ਹਾਈ ਕਰ ਜਾਏ, ਆਮ ਆਪਣੇ ਬੰਦੇ ਕਹਿਣ ਲੱਗ ਪਏ ਵੀ ਬੜਾ ਮਾੜਾ ਕੀਤਾ ਡਾਢੇ ਨੇ, ਰੱਬ ਨੇ ਬੜਾ ਮਾੜਾ ਕੀਤਾ। ਹਾਲਾਂਕਿ ਪਰਮੇਸ਼ਰ ਕਿਸੇ ਦਾ ਵੀ ਨਹੀਂ ਮਾੜਾ ਕਰ ਸਕਦਾ। ਉਹਦੀ ਸਾਜੀ ਹੋਈ ਇਹ ਕਾਇਨਾਤ ਹੈ, ਰਿਆਇਆ ਹੈ, ਉਹਨੂੰ ਚਲਾਉਣ ਵਾਸਤੇ ਵਾਧ ਘਾਟ ਜਿਹੜੀ ਉਹ ਜ਼ਿੰਦਗੀ ਦੀ ਤੇ ਚੱਲੀ ਜਾਏਗੀ ਨਾ। ਪਰ ਸਾਡੇ ਖਿਆਲ ਬਣ ਗਏ, ਮਾਲਕ ਦੇ ਘਰ 'ਚ ਇੱਦਾਂ ਰਿਹਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੁੱਤ ਬਾਬਾ ਅਟਲ ਰਾਏ ਛੋਟੀ ਉਮਰੇ ਸੁਰਗਵਾਸ ਹੋਏ ਔਰ ਮਹਾਰਾਜ ਨੂੰ ਉਹਨਾਂ ਦਾ ਸਾਂਢੂ ਭਾਈ ਸਾਈਂ ਦਾਸ ਕਹਿੰਦਾ ਵੀ ਬੜੀ ਗੱਲ ਦੁੱਖ ਵਾਲੀ ਹੈ, ਪੁੱਤ ਚਲਾ ਗਿਆ। ਮਹਾਰਾਜ ਕੈਸੀ ਪਿਆਰੀ ਉਦਾਹਰਨ ਦਿੰਦੇ ਆ, ਲੀਕ ਉਹਨੂੰ ਕਹਿੰਦੇ ਖਿੱਚ ਇੱਥੇ, ਜੇ ਇਹ ਲੀਕ ਖਿੱਚੀ ਹੈ, ਇਹਨੂੰ ਮਿਟਾਇਆ ਵੀ ਹੈ। ਆਖਿਆ ਸਾਈਂ ਦਾਸ, ਬਣਾਉਣ ਦਾ ਕੋਈ ਸੁੱਖ, ਕੋਈ ਖੁਸ਼ੀ, ਮਿਟਾਉਣ ਦਾ ਕੋਈ ਗਮ, ਕੋਈ ਦਰਦ? ਕਹਿਣ ਲੱਗਾ ਨਹੀਂ ਮਹਾਰਾਜ। ਪਾਤਸ਼ਾਹ ਕਹਿੰਦੇ ਜੀਵਨ ਤੇ ਇਦਾਂ ਦਾ ਹੀ ਆ।
ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ। ਜਿਹਦੇ ਫੁਰਨੇ ਇਸ ਕਦਰੇ ਮਰ ਜਾਵਣ, ਫੁਰਨਿਆਂ ਤੇ ਕੰਟਰੋਲ ਹੋ ਜਾਏ, ਉਹਦੇ ਲਈ ਸੋਨਾ ਤੇ ਮਿੱਟੀ ਇੱਕੋ ਜਿਹੀ ਹੋਵੇ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਆਪਣੇ ਤੋਂ ਕੱਦ ਕਰਕੇ, ਧਨ ਕਰਕੇ, ਪਦਵੀ ਕਰਕੇ ਕੋਈ ਬੰਦਾ ਵੱਡਾ ਹੈ ਤੇ ਉਹਦਾ ਤੇ ਹਰ ਬੰਦਾ ਹੀ ਸਤਿਕਾਰ ਕਰਦਾ ਪਿਆ, ਹੱਥ ਜੋੜਦਾ ਪਿਆ, ਉਹਦੇ ਅੱਗੇ ਨਿਵਦਾ ਪਿਆ, ਸਿਜਦਾ ਕਰਦਾ। ਪਰ ਆਪਣੇ ਤੋਂ ਕੋਈ ਛੋਟਾ ਹੋਵੇ, ਰੰਕ ਹੋਵੇ, ਗਰੀਬ ਹੋਵੇ, ਬੰਦੇ ਕਿੱਥੇ ਕਿਸੇ ਦੀ ਪਰਵਾਹ ਕਰਦੇ। ਪਰ ਸੱਚੇ ਪਾਤਸ਼ਾਹ ਕਹਿੰਦੇ ਆ, ਕੋਈ ਰਾਜੇ ਨੂੰ ਵੀ ਤੇ ਰੰਕ ਨੂੰ ਇੱਕੋ ਜਿਹਾ ਕਰਕੇ ਜਾਣ ਲੈ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ। ਸੱਚੇ ਪਾਤਸ਼ਾਹ ਕਹਿੰਦੇ ਆ, ਜਿੱਥੇ ਹਰਖ ਤੇ ਸੋਗ ਬਰਾਬਰ ਆ, ਵੈਰੀ ਤੇ ਮਿੱਤਰ ਬਰਾਬਰ ਹੋ ਗਿਆ, ਫੁਰਨੇ ਅੰਦਰ ਦੇ ਮਿਟ ਗਏ, ਇਹ ਮੁਕਤੀ ਦੀ ਖੇਡ ਆ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਪਾਵਨ ਬਚਨ ਚ ਕਹਿੰਦੇ ਆ, ਜੇ ਕੋ ਗੁਰ ਤੇ ਵੇਮੁਖ ਹੋਵੈ, ਕੋਈ ਗੁਰੂ ਤੋਂ ਕਿਨਾਰਾ ਕਰਦਾ ਪਿਆ ਹੈ, ਬੇਮੁਖ ਹੋ ਰਿਹਾ। ਬੇਮੁਖ ਕੌਣ ਹੈ? ਜਿਹੜਾ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦਾ ਪਿਆ, ਆਪਣੇ ਮਨ ਦੇ ਮਗਰ ਲੱਗ ਕੇ ਚੱਲ ਰਿਹਾ। ਗੁਰੂ ਕੀ ਵਿਚਾਰਧਾਰਾ, ਸਤਿਗੁਰੂ ਦੇ ਘਰ ਦਾ ਬਖਸ਼ਿਆ ਹੋਇਆ ਜਿਹੜਾ ਸ਼ੁੱਧ ਗਿਆਨ ਆ, ਉਹਨੂੰ ਨਾ ਮੰਨਣ ਵਾਲਾ ਬੰਦਾ ਜਿਹੜਾ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਗੁਰੂ ਬਿਨਾ ਫਿਰ ਮੁਕਤੀ ਨਹੀਂ, ਕਿਉਂਕਿ ਸਤਿਗੁਰੂ ਬਿਨਾ ਬੰਧਨਾਂ ਤੋਂ ਆਜ਼ਾਦ ਕੋਈ ਵੀ ਨਹੀਂ ਕਰ ਸਕਦਾ। ਬੰਧਨ ਦੀ ਗੱਲ ਚੱਲੀ ਤੇ ਮਹਾਰਾਜ ਕਹਿੰਦੇ ਨੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ।
ਪਾਵੇ ਮੁਕਤ ਨਾ ਹੋਰ ਥੈ ਕੋਈ। ਦੁਨੀਆ ਦਾ ਕੋਈ ਟਿਕਾਣਾ ਨਹੀਂ ਜਿਹੜਾ ਗੁਰੂ ਤੋਂ ਬਿਨਾਂ ਤਾਰਨ ਵਾਲਾ ਹੋਵੇ। ਬਾਝ ਗੁਰੂ ਡੁੱਬਾ ਜਗ ਸਾਰਾ। ਸਤਿਗੁਰੂ ਬਿਨਾਂ ਕੋਈ ਪਾਰ ਉਤਾਰੇ ਲਾਉਣ ਵਾਲਾ ਪਾਤਸ਼ਾਹ ਨਹੀਂ। ਭਾਈ ਗੁਰਦਾਸ ਜੀ ਤੇ ਕਹਿੰਦੇ ਆ ਕਿ ਗੁਰੂ ਵਰਗਾ ਦੁਨੀਆ ਦੇ ਵਿੱਚ ਮਾਲਕ ਲੱਭਣਾ ਹੋ ਹੀ ਨਹੀਂ ਸਕਦਾ। ਜੋ ਖੰਡ ਬ੍ਰਹਮੰਡ ਉਦੇ ਅਸਤ ਲਉ ਧਾਈਐ, ਸ਼੍ਰੀ ਗੁਰ ਦਿਆਲ ਕੀ ਦਇਆ ਨਾ ਆਨ ਦੇਵ ਮੈਂ। ਜੋ ਖੰਡ ਬ੍ਰਹਮੰਡ ਉਦੇ ਅਸਤ ਲਉ ਧਾਈਐ। ਸੂਰਜ ਚੜ੍ਹਨ ਤੋਂ ਛਿਪਣ ਤੱਕ ਖੰਡਾਂ ਬ੍ਰਹਮੰਡਾਂ ਨੂੰ ਵੀ ਖੋਜੇ, ਸਤਿਗੁਰੂ ਵਰਗਾ ਹੈ ਹੀ ਕੋਈ ਨਹੀਂ। ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਬੇਕੀਆਂ ਜਾਏ। ਬਬੇਕੀ ਦੇ ਅੱਖਰੀ ਅਰਥ ਨੇ ਗਿਆਨਵਾਨ। ਜਿਹੜੇ ਬੰਦੇ ਨੂੰ ਧਰਮ ਦਾ ਗਿਆਨ ਹੈ, ਜਿਹੜਾ ਗੁਰੂ ਦੇ ਗਿਆਨ ਨੂੰ ਨਾਲ ਲੈ ਕੇ ਚੱਲਣ ਵਾਲਾ। ਮੈਂ ਇੱਕ ਛੋਟਾ ਜਿਹਾ ਨਾਲ ਬੋਲ ਕਵਾਂ, ਜਦੋਂ ਤੁਸੀਂ ਕਿਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਹੋਰਾਂ ਦੀ ਪੁਸਤਕ ਪੜ੍ਹੋਗੇ ਨਾ, ਜੇਲ੍ਹ ਚਿੱਠੀਆਂ, ਬ੍ਰਿਟਿਸ਼ ਗਵਰਨਮੈਂਟ ਜਿਹੜੀ ਜਾਂ ਗੋਰਾ ਸਰਕਾਰ ਆ, ਉਹ ਨਹੀਂ ਸੀ ਚਾਹੁੰਦੀ ਵੀ ਇੱਦਾਂ ਦੇ ਕ੍ਰਾਂਤੀਕਾਰੀ ਬੰਦੇ, ਸ਼ੁੱਧ ਬੰਦੇ ਜਿਹੜੇ ਉਹ ਦੁਨੀਆ ਵਿੱਚ ਰਹਿਣ, ਧਰਮ 'ਚ ਰਹਿਣ। ਜੇਲ੍ਹ ਤੇ ਕੀਤੀ ਕੀਤੀ ਉਹਨਾਂ ਨੂੰ, ਔਰ ਸਲੋ ਪੁਆਇਜ਼ਨ ਦੇ ਕੇ, ਜ਼ਹਿਰ ਦੇ ਕੇ ਮਾਰਨ ਦਾ ਯਤਨ ਕਰਨਾ, ਔਰ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ, ਇਹ ਬਕਾਇਦਾ ਉਹਨਾਂ ਦੀ ਲਿਖਤ ਆ ਮੈਂ ਜਿਹੜੀ ਮੈਂ ਸਾਂਝੀ ਕਰਦਾ। ਔਰ ਉਹ ਕਹਿੰਦੇ ਵੀ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਉਹ ਜ਼ਹਿਰ ਲਾ ਕੇ ਖਾਣਾ ਪਰੋਸਣਾ, ਹੌਲੀ ਹੌਲੀ ਉਹ ਖੁਰਨ ਦੇ ਨਾਲ ਜ਼ਹਿਰ ਜਿਹੜਾ ਸਰੀਰ 'ਚ ਜਾਂਦਾ, ਸਮਾਂ ਪਾ ਕੇ ਬੰਦੇ ਦੀ ਮੌਤ ਹੋ ਜਾਂਦੀ। ਉਹਨਾਂ ਆਖਿਆ ਵੀ ਅਸਾਂ ਇਹ ਭਾਂਡਿਆਂ 'ਚ ਛਕਣਾ ਹੀ ਨਹੀਂ, ਲੋਹੇ ਦੇ ਭਾਂਡਿਆਂ 'ਚ, ਸਰਬ ਲੋਹ ਦਾ ਭਾਂਡਾ ਜੋ ਸਤਿਗੁਰੂ ਨੇ ਇੱਕ ਮਰਿਆਦਾ ਦੇ ਰੂਪ ਵਿੱਚ ਹੀ ਸਾਨੂੰ ਬਖਸ਼ਿਆ, ਔਰ ਉਹਦੇ ਵਿੱਚ ਖਾਣਾ, ਔਰ ਇਹ ਖਾਣਾ ਬੜੀ ਚੰਗੀ ਗੱਲ ਹੈ, ਕੋਈ ਇਹਦੇ 'ਚ ਉਹ ਨਹੀਂ ਗੱਲ ਵੀ ਮਾੜੀ ਹੈ ਕੋਈ, ਪਰ ਮੈਂ ਅਰਜ਼ ਕਰਾਂ ਵੀ ਇੱਕ ਥਾਂ 'ਤੇ ਜਾ ਕੇ ਇਹ ਲਫ਼ਜ਼ ਵੀ ਬਵੇਕੀ ਬਣ ਗਿਆ ਵੀ ਸਿਰਫ ਭਾਂਡੇ ਵਿੱਚ ਛਕਣ ਵਾਲਾ ਬੰਦਾ ਬਵੇਕੀ ਹੈ। ਨਹੀਂ, ਬਵੇਕੀ ਦਾ ਅੱਖਰੀ ਅਰਥ ਹੈ ਜਿਹੜਾ ਗੁਰੂ ਦੇ ਗਿਆਨ ਤੱਕ ਜੁੜ ਗਿਆ, ਸਤਿਗੁਰੂ ਦੇ ਘਰ ਦੀ ਜਿਹਦੇ ਤੇ ਰਹਿਮਤ ਵਰਤੀ। ਆਮ ਆਪਾਂ ਇੱਕ ਬਚਨ ਕਰਦੇ ਹੁੰਦੇ, ਆਲਮ ਫਾਜ਼ਲ। ਆਲਮ ਫਾਜ਼ਲ ਕੀ ਹੈ? ਆਲਮ ਹੈ ਜਿਹੜੇ ਬੰਦੇ ਨੂੰ ਗਿਆਨ ਹੈ, ਫਾਜ਼ਲ ਹੈ ਜਿਹਦੇ ਤੇ ਵਾਹਿਗੁਰੂ ਦਾ ਫਜ਼ਲ ਹੈ, ਜਿਹਦੇ ਤੇ ਰਹਿਮਤ ਹੈ। ਗਿਆਨੀ ਹੋਣਾ ਹੋਰ ਗੱਲ ਹੈ, ਧਰਮ ਦਾ ਗਿਆਨ ਹੋਣਾ ਹੋਰ ਗੱਲ ਹੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਕੋਈ ਥਾਂ ਟਿਕਾਣਾ ਹੈ ਹੀ ਨਹੀਂ। ਪੁੱਛੋ ਬਵੇਕੀਆਂ ਜਾਏ। ਉਹਨਾਂ ਧਰਮੀ ਬੰਦਿਆਂ ਨੂੰ ਜਿਨ੍ਹਾਂ ਗੁਰੂ ਨੂੰ ਮਾਣਿਆ ਹੋਇਆ, ਉਹਨਾਂ ਨੂੰ ਪੁੱਛੋ ਜਾ ਕੇ।
ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਅਨੇਕ ਜੂਨੀ ਭਰਮ ਆਵੈ ਵਿਣ ਸਤਿਗੁਰ ਮੁਕਤ ਨਾ ਪਾਏ। ਭਟਕਣਾ ਬਣ ਗਈ, ਪਤਾ ਹੀ ਨਹੀਂ ਕਿੰਨੇ ਕਿੰਨੇ ਜਨਮ ਜਿਹੜੇ ਆ, ਕਿੰਨੀਆਂ ਜੂਨਾਂ ਦੇ ਵਿੱਚ ਭਟਕਦਾ ਪਿਆ, ਕਿਉਂਕਿ ਫੁਰਨੇ ਨਾ ਮਰ ਸਕੇ, ਮੁਕਤ ਨਾ ਹੋਇਆ। ਸਰੀਰ ਮਰ ਜਾਣ ਨਾਲ ਹੀ ਜੀਵਨ ਦੀ ਬੰਦ ਖਲਾਸੀ ਨਹੀਂ ਹੈ। ਇਸੇ ਲਈ ਗੁਰੂ ਵਾਲੇ ਹੋਈਦਾ, ਗੁਰੂ ਦੇ ਬਣੀਦਾ, ਗੁਰੂ ਨੂੰ ਮਾਣੀਦਾ। ਗੁਰੂ ਬਾਬੇ ਦੀ ਬਾਣੀ ਜੀਵਨ ਨੂੰ ਅੰਦਰੋਂ ਸਵਾਰਦੀ ਹੈ, ਕਿਉਂਕਿ ਇਹ ਧਰਮ ਦਾ ਮਾਲਕ ਦਾ ਪਰਮੇਸ਼ਰ ਵਾਹਿਗੁਰੂ ਜੀ ਦੇ ਘਰ ਦਾ ਸ਼ੁੱਧ ਗਿਆਨ ਹੈ। ਅਨੇਕ ਜੂਨੀ ਭਰਮ ਆਵੇ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਵਿਣ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਣੀ। ਅਖੀਰ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿਆ ਹੱਥ ਇਹਨਾਂ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ ਤਿਨ ਨਿੰਦਕ ਦੁਸ਼ਟ ਸਭ ਤਾਰੇ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਜਿਉ ਮੀਂਹ ਉੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ, ਕੋਈ ਨਿੰਦਕ ਹੋਵੈ ਸਤਿਗੁਰੂ ਕਾ ਫਿਰ ਸ਼ਰਨ ਗੁਰ ਆਵੇ। ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ ਸਤ ਸੰਗਤ ਨਾਲ ਰਲਾਵੇ। ਜਿਉ ਮੀਂਹ ਉੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ, ਜਾਏ ਪਵੈ ਵਿੱਚ ਸੁਰਸਰੀ ਸੁਰਸਰੀ ਮਿਲਤ ਪਵਿੱਤਰ ਪਾਵਨ ਹੋਇਆ ਆਵੇ। ਬਾਰਿਸ਼ ਦੀਆਂ ਬੂੰਦਾਂ ਬੜੀਆਂ ਪਾਕ ਆ, ਪਿਓਰਟੀ ਹੈ, ਡਿੱਗਦੀਆਂ ਨੇ, ਪਰ ਜਿੱਦਾਂ ਦੇ ਵਾਤਾਵਰਨ 'ਚ ਡਿੱਗੀਆਂ ਗੰਦੀਆਂ ਹੋਈਆਂ, ਚੱਲਦਿਆਂ ਪਾਣੀ ਗੰਦਾ, ਅਖੀਰ ਤੁਰਦਾ ਤੁਰਦਾ ਕਿਤੇ ਨਾ ਕਿਤੇ ਨਦੀਆਂ ਰਾਹੀਂ, ਦਰਿਆਵਾਂ ਰਾਹੀਂ, ਵਹਿਣਾਂ ਰਾਹੀਂ ਅਖੀਰ ਸਮੁੰਦਰ 'ਚ ਆ ਕੇ ਮਿਲ ਗਿਆ। ਇਹ ਗੁਰੂ ਦਾ ਦਰਬਾਰ ਹੈ। ਜ਼ਿੰਦਗੀ 'ਚ ਜਿੰਨੀ ਮਰਜ਼ੀ ਭਟਕਣਾ, ਭਰਮ ਤੇ ਭਟਕਣਾ ਦਾ ਆਪਣਾ ਸੰਬੰਧ ਹੈ। ਜਿੱਦਣ ਧਰਮ ਕਮਾਇਆ ਜਾਂਦਾ ਉਦਣ ਭਰਮ ਤੇ ਭਟਕਣਾ ਜਿਹੜੀ ਉਹ ਮਿਟਦੀ ਹੈ। ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਆ, ਫਿਰ ਮੁਕਤ ਪਾਏ ਲਾਗ ਚਰਣੀ। ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ, ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਸਤਿਗੁਰੂ ਸ਼ਬਦ ਸੁਣਾਏ। ਗੁਰੂ ਦੇ ਚਰਨਾਂ ਨਾਲ ਜਦੋਂ ਜੁੜਿਆ, ਮੁਕਤੀ ਦੀ ਦਾਤ ਮਿਲੀ। ਭਾਵ ਔਗਣ ਜਿਹੜੇ ਹੈ, ਗੁਨਾਹ ਜਿਹੜੇ ਹੈ, ਭੈੜੀਆਂ ਆਦਤਾਂ ਜਿਹੜੀਆਂ, ਮਾੜੇ ਖਿਆਲ ਜਿਹੜੇ ਆ, ਜਿਹੜੇ ਜੀਵਨ ਨੂੰ ਵਾਰ-ਵਾਰ ਜਨਮ ਦੇ ਰਹੇ ਆਤਮਾ ਨੂੰ, ਉਹ ਗੁਰੂ ਦਾ ਸ਼ਬਦ ਸੁਣ ਕੇ, ਗੁਰੂ ਦੇ ਚਰਨਾਂ ਨਾਲ ਜੁੜ ਕੇ ਮਿਟ ਜਾਂਦੇ ਆ। ਕਹੈ ਨਾਨਕ ਵਿਚਾਰ ਦੇਖੋ ਵਿਣ ਸਤਿਗੁਰ ਮੁਕਤ ਨਾ ਪਾਏ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆ 22 ਨੰਬਰ ਪੌੜੀ ਦੇ ਅੰਦਰ ਕਿ ਇਸ ਗੱਲ ਨੂੰ ਵਿਚਾਰ ਕੇ ਰੂਹਾਨੀਅਤ ਤੋਂ ਮਾਣੋ, ਸਮਝੋ, ਸਤਿਗੁਰੂ ਬਿਨਾਂ ਜੀਵਨ ਦੀ ਖੇਡ ਨਹੀਂ ਬਣੇਗੀ। ਗੁਰੂ ਨੂੰ ਮਾਣਿਆ ਜਾਂਦਾ, ਗੁਰੂ ਦੀ ਵਿਚਾਰ ਦੇ ਨਾਲ ਜੁੜਿਆ ਜਾਂਦਾ, ਵਿਚਾਰ ਹੀ ਜੀਵਨ ਨੂੰ ਬਦਲਾਉਂਦੀ ਹੈ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਕੱਲਾ ਵੇਖਣ ਨਾਲ ਮੁਕਤ ਨਹੀਂ, ਜਿੰਨਾ ਚਿਰ ਗੁਰੂ ਦੇ ਸ਼ਬਦ ਨਾਲ ਨਹੀਂ ਕੋਈ ਜੁੜਦਾ। ਸੱਚੇ ਪਾਤਸ਼ਾਹ ਮਿਹਰ ਕਰਨ, ਦਇਆ ਕਰਨ, ਗੁਰੂ ਕੀ ਅਸੀਸ, ਗੁਰੂ ਕੀ ਰਹਿਮਤ ਨੂੰ ਮਾਣਨ ਦਾ ਸੁਭਾਗ ਮਿਲੇ। ਸਾਹਿਬ ਜੀ ਦੇ ਦਰ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।